ਸਾਡੀ ਜ਼ਿੰਦਗੀ ਦਾ ਮਾਣ ਹੈ। ਇਹ ਤੋਂ ਬਾਅਦ ਮੁੜ ਕੇ ਟਾਈਮ ਸੱਜਣਾ, ਮੁੜ ਕੇ ਟਾਈਮ ਨਹੀਂ ਜੇ ਮਿਲਣਾ। ਇਹ ਪ੍ਰਬੰਧਕ ਕਮੇਟੀ ਦਾ ਫੈਸਲਾ ਜੋ ਹੈ, ਇਹ ਫੈਸਲਾ ਅਟਲ ਰਿਹਾ। ਅੱਗੇ ਅੱਗੇ ਵਧਦਾ ਹੋਇਆ, ਦੇਖਦੇ ਹਾਂ ਮੁੰਡਾ ਕੀ ਕਰਦਾ ਹੈ। ਪਾਰ ਲੰਘ ਗਿਆ ਹੈ।
ਬਿਲਕੁਲ ਜੀ, ਬਿਲਕੁਲ।
ਇਹਨੂੰ ਥੋੜ੍ਹਾ ਜਿਹਾ ਪਹਿਲਾਂ ਸ਼ੁਰੂ ਕਰਾ ਦਿੱਤਾ ਜਾਵੇ ਤਾਂ ਕਿ
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਹਰਪਾਲ ਸਿੰਘ ਮਨਪ੍ਰੀਤ ਰਾਹੋਂ।
ਸਰ ਜੀ, ਜਿਹੜਾ ਅੱਜ ਮੇਲਾ ਹੋਇਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਇਹ ਜੀ ਸਾਡਾ ਦਰਬਾਰ ਬਾਬਾ ਗੁਣਾਚੌਰ ਦਰਬਾਰ ਨਵਾਂ ਸ਼ਹਿਰ ਦੇ ਵਿੱਚ ਪੈਂਦਾ ਜੀ, ਨਜ਼ਦੀਕ ਬੰਗਿਆਂ। ਬਹੁਤ ਮਤਲਬ ਮਸ਼ਹੂਰ ਆ ਜੀ ਇਹ ਪਿੰਡ ਗੁਣਾਚੌਰ, ਆਲੇ ਦੁਆਲੇ ਵੀ ਮਤਲਬ ਬਹੁਤ ਮਤਲਬ ਦਰਬਾਰ ਆ, ਜਿੱਦਾਂ ਰਾਜਾ ਸਾਹਿਬ ਦਾ ਹੋਇਆ। ਇਹ ਵੀ ਸਾਡੇ ਆਪਣੀ ਬਰਾਦਰੀ ਬਾਜੀਗਰ ਭਾਈਚਾਰੇ ਦਾ ਇੱਕ ਬਹੁਤ ਵੱਡਾ ਤੀਰਥ, ਮਤਲਬ ਸਾਡਾ ਹਰਮੰਦਰ ਜਿੱਦਾਂ ਮਤਲਬ ਵੱਡਾ ਇੱਕ ਮੱਕਾ ਇਹ। ਤਕਰੀਬਨ 46ਵਾਂ ਮੇਲਾ ਜੀ ਇਹ ਚੱਲ ਰਿਹਾ। ਮੌਜੂਦਾ ਪ੍ਰਬੰਧਕ ਕਮੇਟੀ ਜਿਹੜੀ ਨਵੀਂ ਕਮੇਟੀ ਬਣੀ ਆ, ਇਹ ਮੇਲਾ ਉਹਨਾਂ ਦੇ ਵੱਲੋਂ ਅੰਡਰ ਹੋ ਰਿਹਾ ਹੈ। ਸਾਡੇ ਬਾਬਾ ਜੀ, ਬਾਬਾ ਹਾਥੀ ਰਾਮ ਜੀ ਦਾ ਇਤਿਹਾਸ ਤਾਂ ਮਤਲਬ ਤਕਰੀਬਨ ਸਾਰੇ ਜਾਣਦੇ ਆ ਜੀ। ਇਹ ਊਨੇ ਦੇ ਵਿੱਚੋਂ, ਹਿਮਾਚਲ ਤੋਂ ਵਿੱਚੋਂ ਆ ਕੇ ਇੱਥੇ ਮਤਲਬ ਗੁਣਾਚੌਰ ਆਏ ਤੇ ਉਸ ਟਾਈਮ ਦੇ ਰਾਜਾ ਗੋਪੀ ਚੰਦ ਹੋਣੀਂ, ਉਹਨਾਂ ਦੇ ਕੋਲ ਇਹ ਮਤਲਬ ਉਹਨਾਂ ਦੇ ਤਬੇਲਿਆਂ ਦੇ ਵਿੱਚ ਮਤਲਬ ਇੱਕ ਸੇਵਾ ਮਤਲਬ ਕੰਮ ਕਰਦੇ, ਸੇਵਾ ਭਾਵਨਾ ਦੇ ਮਤਲਬ ਜਿੱਦਾਂ ਸੇਵਾ ਤਬੇਲਿਆਂ ਦੇ ਵਿੱਚ ਕਰਦੇ ਸੀਗੇ ਜੀ। ਇਹਨਾਂ ਦੀ ਬਹੁਤ ਭਗਤੀ ਸੀਗੀ ਔਰ ਭਗਤੀ ਇੰਨੀ ਸੀਗੀ ਕਿ ਮੰਨ ਲਓ ਇਹ ਹਮੇਸ਼ਾ ਭਗਤੀ ਵਿੱਚ ਲੀਨ ਰਹਿਣ ਨਾਲ ਬੜੇ ਬੜੇ ਮੰਨ ਲਓ ਕੰਮ ਉਸ ਰਾਜੇ ਦੇ ਮਹਿਲ ਦੇ ਵਿੱਚ ਕਰਦੇ ਸੀਗੇ ਜੀ। ਉਹਨਾਂ ਨੇ ਮੰਨ ਲਓ ਇਹੋ ਜਿਹੇ ਕੰਮ ਕਰਕੇ ਦਿਖਾਏ ਜਿਨ੍ਹਾਂ ਦੀ ਇਹਨਾਂ ਦੀ ਪਛਾਣ ਹੋਈ। ਉਸ ਤੋਂ ਬਾਅਦ ਕਾਫੀ ਮੰਨ ਲਓ ਇਹਨਾਂ ਦੇ ਜਦੋਂ ਗੋਪੀ ਚੰਦ ਰਾਜਾ ਉਹਨਾਂ ਨੇ ਇਹਨਾਂ ਦਾ ਮੰਨ ਲਓ ਦੇਖਿਆ, ਕੌਤਕ ਦੇਖਿਆ ਤੇ ਉਹਨਾਂ ਨੇ ਹੀ ਇਹਨਾਂ ਦਾ ਨਾਂ ਬਾਬਾ ਹਾਥੀ ਰਾਮ ਜੀ ਪਾਇਆ ਸੀਗਾ ਜੀ। ਕਿਉਂ ਇਹ ਹਾਥੀਆਂ ਵਾਲੇ ਤਬੇਲੇ ਦੇ ਵਿੱਚ ਸੇਵਾ ਕਰਦੇ ਸੀਗੇ, ਤਾਂ ਉਹਨਾਂ ਨੇ ਇਹਨਾਂ ਦੇ ਜਦੋਂ ਦੇਖਿਆ ਵੀ ਇਹ ਹਾਥੀਆਂ ਨੂੰ ਬਹੁਤ ਚੰਗੀ ਤਰ੍ਹਾਂ ਮਤਲਬ ਕਰ ਰਹੇ ਆ ਔਰ ਐਡੇ ਐਡੇ ਚੰਗੇ ਚੰਗੇ ਜਿਹੜੇ ਭਾਰੇ ਹਾਥੀ, ਉਹ ਇਹਨਾਂ ਦੇ ਮਤਲਬ ਕਹਿਣ ਦੇ ਨਾਲ ਹੀ ਚੱਲਦੇ ਸੀਗਾ। ਤੋ ਸੋ ਇਹਨਾਂ ਦੀ ਭਗਤੀ ਦੇ ਨਾਲ ਉਹਨਾਂ ਨੇ ਪਛਾਣਿਆ ਤਾਂ ਇਹਨਾਂ ਦਾ ਨਾਮ ਬਾਬਾ ਹਾਥੀ ਰਾਮ ਜੀ ਰੱਖਿਆ।
ਤਾਂ ਬਾਅਦ ਦੇ ਵਿੱਚ ਚੱਲਦੇ ਚੱਲਦੇ ਦੇਖੋ ਜੀ, ਸਾਡੀ ਸੰਗਤ, ਸਾਡੇ ਪੁਰਾਣੇ ਬਜ਼ੁਰਗ ਇਹ ਮੇਲਾ ਕਰਵਾਉਂਦੇ ਰਹੇ। 46ਵਾਂ ਮੇਲਾ ਜੀ ਇਸ ਦਰਬਾਰ ਤੇ ਹੋ ਰਿਹਾ। ਤੇ ਬਾਕੀ ਸੰਗਤ ਨੂੰ ਤੁਸੀਂ ਦਿਖਾ ਲਿਓ ਜੀ ਇੱਧਰ। ਦੇਖੋ, ਅੱਜ ਬਾਜੀ ਪੈ ਰਹੀ ਆ ਔਰ ਕੱਲ੍ਹ ਨੂੰ ਸੱਭਿਆਚਾਰਕ ਮੇਲਾ ਹੋਣਾ ਜੀ ਇੱਥੇ। ਕੱਲ੍ਹ ਨੂੰ ਮੇਲਾ, ਕਲਾਕਾਰ ਮੰਨ ਲਓ ਹੋਰ ਸੰਗਤਾਂ ਮੰਨ ਲਓ ਕਾਫੀ ਇੱਥੇ ਆ ਰਹੀਆਂ। ਅੱਜ ਬਾਜੀ ਦਾ, ਕਬੱਡੀ ਦਾ ਔਰ ਅਖੰਡ ਪਾਠ ਸਵੇਰੇ ਹੋਏ ਔਰ ਇੱਕ ਬੇਟੀ ਦਾ ਵਿਆਹ ਕੀਤਾ ਜੀ ਇੱਥੇ ਅੱਜ। ਔਰ ਡਾਕਟਰ ਰਾਮਾ ਜੀ ਪ੍ਰਧਾਨ ਇੱਥੇ ਦੇ, ਜੋ ਮੌਜੂਦਾ ਕਮੇਟੀ ਦੇ ਆ, ਪਰਮਜੀਤ ਕੋਚੀ ਚੇਅਰਮੈਨ ਆ ਜੀ, ਸਾਡੇ ਦੀਪਾ ਜੀ ਭਾਜੀ ਪੱਲੀਆਂ ਤੋਂ, ਉਹ ਸਕੱਤਰ ਜੀ ਇੱਥੇ ਦੇ। ਬਾਕੀ ਸਾਡੀ ਪੂਰੀ ਮੌਜੂਦਾ ਕਮੇਟੀ ਦੇ ਅਧੀਨ ਇਹ ਨਵੀਂ ਕਮੇਟੀ ਬਣੀ ਆ, ਇਹ ਮੇਲਾ ਉਹਨਾਂ ਦੇ ਹੀ ਮਤਲਬ।
ਅਖੀਰ 'ਚ ਸਰ, ਤੁਸੀਂ ਸੰਗਤ ਨੂੰ ਕੀ ਸੰਦੇਸ਼ ਦਿਓਗੇ?
ਸੰਗਤ ਨੂੰ ਅਸੀਂ ਮਤਲਬ ਇਹੀ ਹੈ ਜੀ, ਦੇਖੋ, ਇਹ ਸਾਡਾ ਪੂਰੀ ਬਰਾਦਰੀ ਬਾਜੀਗਰ ਭਾਈਚਾਰੇ ਨੂੰ ਅਸੀਂ ਮਤਲਬ ਬੇਨਤੀ ਕਰਦੇ ਹਾਂ ਜੀ, ਤੁਸੀਂ ਜ਼ਰੂਰ ਇਸ ਤੀਰਥ, ਮਤਲਬ ਇਸ ਦਰਬਾਰ ਤੇ ਪਹੁੰਚੋ। ਇੱਥੇ ਬਹੁਤ ਖੁਸ਼ੀਆਂ ਮਿਲਦੀਆਂ, ਬਹੁਤ ਪਰਿਵਾਰ ਇੱਥੇ ਮਤਲਬ ਆ ਕੇ ਆਪਣੀਆਂ ਸੁੱਖਣਾ ਸੁੱਖੀਆਂ, ਉਹ ਸੁੱਖਣਾ ਪੂਰੀਆਂ ਹੋਈਆਂ। ਅੱਜ ਉਹਨਾਂ ਦੇ ਬੱਚੇ ਬਾਹਰ ਵਿਦੇਸ਼ਾਂ ਵਿੱਚ, ਕੈਨੇਡਾ, ਅਮਰੀਕਾ ਵਿੱਚ ਬੈਠੇ ਹੋਏ ਆ। ਮਤਲਬ ਅਸੀਂ ਇਹੀ ਮਤਲਬ ਆਪਣੇ ਬਾਜੀਗਰ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜ਼ਰੂਰ ਇਸ ਦਰਬਾਰ ਤੇ ਆਓ, ਜਿੱਥੇ ਵੀ ਮੇਰੀ ਬਾਜੀਗਰ ਭਾਈਚਾਰਾ ਬੈਠਾ ਪੰਜਾਬ ਦੇ ਵਿੱਚ ਜਾਂ ਮਤਲਬ ਪੂਰੇ ਇੰਡੀਆ ਦੇ ਵਿੱਚ ਬੈਠਾ, ਇਹ ਜਿੱਥੇ ਤੱਕ ਮੇਰਾ ਮੈਸੇਜ ਪਹੁੰਚਦਾ ਜੀ, ਇਸ ਦਰਬਾਰ ਤੇ ਤੁਸੀਂ ਜ਼ਰੂਰ ਪਹੁੰਚੋ। ਬਾਬਾ ਜੀ ਹਾਥੀ ਰਾਮ ਜੀ ਦਾ ਦਰਬਾਰ, ਬਾਬਾ ਆਸਾ ਰਾਮ ਜੀ ਦਾ ਦਰਬਾਰ, ਗੁਣਾਚੌਰ, ਨਜ਼ਦੀਕ ਨਵਾਂਸ਼ਹਿਰ, ਡਿਸਟ੍ਰਿਕਟ ਨਵਾਂਸ਼ਹਿਰ ਜੀ, ਨਜ਼ਦੀਕ ਬੰਗਿਆਂ। ਇਹ ਉੱਥੇ ਉਸ ਤੋਂ ਤਕਰੀਬਨ ਬੰਗਿਆਂ ਤੋਂ 4 ਕਿਲੋਮੀਟਰ ਅੰਦਰ ਮਤਲਬ ਗੁਣਾਚੌਰ ਪਿੰਡ ਪੈਂਦਾ ਜੀ। ਇਹ ਉਸੇ ਪਿੰਡ ਦੇ ਬਾਹਰਲੇ ਪਾਸੇ ਬਾਬਾ ਜੀ ਦਾ ਦਰਬਾਰ ਆ ਜੀ। ਅਸੀਂ ਪੂਰੇ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ, ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਇਸ ਦਰਬਾਰ ਤੇ ਮਹੀਨੇ ਦੇ ਵਿੱਚ ਜਾਂ 2 ਮਹੀਨਿਆਂ ਵਿੱਚ, ਮਤਲਬ ਹਫ਼ਤੇ ਵਿੱਚ ਜ਼ਰੂਰ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਤਾਂ ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਬਾਬਾ ਜੀ ਦਾ ਦਰਬਾਰ, ਸਾਡਾ ਜਗਤ ਗੁਰੂ, ਸਾਡਾ ਕੁੱਲ ਗੁਰੂ ਇਸ ਵੀ ਹੈ, ਜੋ ਸਾਡੇ ਬਾਜੀਗਰ ਭਾਈਚਾਰੇ ਦਾ ਗੁਰੂ ਹੈ।
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਕੀ ਨਾਂ ਜੀ ਆਪਣਾ?
ਮੈਂ ਦਾਸ ਤਰਸੇਮ ਰੁਪਾਣਾ।
ਸਰ, ਜਿਹੜਾ
ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਧਾਨ ਐਂਡ ਚੀਫ ਕੋਆਰਡੀਨੇਟਰ ਵਿਮੁਕਤ ਜਾਤੀਆਂ ਦੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਜੀ।
ਸਰ, ਜਿਹੜਾ ਅੱਜ ਮੇਲਾ ਹੋਇਆ ਵਾ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਉਹਦੇ ਬਾਰੇ ਦੇਖੋ ਮੇਰਾ ਵੀਰ, ਮੈਂ ਸਭ ਤੋਂ ਤੁਹਾਡਾ ਇੱਥੇ ਆਉਣ ਤੇ ਪਹਿਲਾਂ ਤਾਂ ਸਵਾਗਤ ਕਰਦਾ ਜੀ ਵੀ ਤੁਸੀਂ ਬਾਬਾ ਜੀ ਦੇ ਮੇਲੇ ਨੂੰ ਚਾਰ ਚੰਨ ਲਾ ਰਹੇ ਹੋ, ਇਸ ਵੀਡੀਓ ਰਾਹੀਂ ਦਰਸਾ ਰਹੇ ਹੋ, ਲੋਕਾਂ ਦੇਸ਼ ਵਿਦੇਸ਼ ਤੱਕ ਪਹੁੰਚਾ ਰਹੇ ਹੋ। ਮੈਂ ਆਪ ਜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਬਾਕੀ ਰਹੀ ਗੱਲ ਇਹ ਵੀ ਸੰਗਤਾਂ ਹੁੰਮ ਹੁਮਾ ਕੇ ਬੜੇ ਪੁਰਾਣੇ ਜ਼ੋਰ ਸ਼ੋਰ ਨਾਲ ਮੇਲਾ ਇਹ ਚੱਲਦਾ ਆ ਰਿਹਾ ਜੀ। ਬੜੇ ਸੰਗਤਾਂ ਦੇ ਦਰਸ਼ਨ ਰੂਬਰੂ ਔਰ ਬਾਬਾ ਜੀ ਦੀ ਜਿਹੜੀ ਸਮਾਧੀ ਹੈ, ਜਗ੍ਹਾ ਹੈ, ਬਹੁਤ ਕਠਿਨ ਹੈ, ਬਹੁਤ ਸਖਤ ਹੈ ਔਰ ਹਰ ਮੁਰਾਦ ਹਰ ਸ਼ਖਸ ਦੀ, ਹਰ ਸੰਗਤ ਦੀ ਉਹ ਪੂਰੀ ਕਰਦੇ ਨੇ ਜੀ।
ਮੈਨੂੰ ਨਹੀਂ ਲੱਗਦਾ ਕਿ ਵੀ ਕੋਈ ਵੀ ਨਿਰਾਸ਼ ਜਾਂਦਾ ਹੋਵੇ ਉਸ ਦਰਬਾਰ ਤੋਂ, ਝੋਲੀਆਂ ਭਰ ਕੇ ਜਾਂਦਾ ਜੀ।
ਤੇ ਸਰ, ਜਿਹੜਾ ਅੱਜ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਤਾਂ ਇਹੀ ਗੱਲ ਕਰਨੀ ਚਾਹੂੰਗਾ ਵੀ ਤੁਸੀਂ ਵੱਧ ਤੋਂ ਵੱਧ, ਇੱਕੋ ਇੱਕ ਆਪਣਾ ਧਾਰਮਿਕ ਸਥਾਨ ਆ ਪੰਜਾਬ ਦੇ ਵਿੱਚ ਆਪਣੇ ਇਸ ਭਾਈਚਾਰੇ ਦਾ, ਤੇ ਇੱਥੇ ਵੱਧ ਤੋਂ ਵੱਧ ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਆਪਣੇ ਦਰਸ਼ਨ, ਅਪੀਲ ਔਰ ਆਪਣੇ ਬਾਬਾ ਜੀ ਦੇ ਅੱਗੇ ਅਪੀਲਾਂ ਦਲੀਲਾਂ ਰੱਖੋ, ਉਹ ਪੂਰੀਆਂ ਕਰਨਗੇ ਔਰ ਕਰਦੇ ਵੀ ਨੇ ਜੀ। ਔਰ ਇੱਥੇ ਜੁੜੋ, ਦਰਬਾਰ ਦੇ ਨਾਲ ਜੁੜੋ, ਜੁੜ ਕੇ ਰੌਣਕ ਵਧਾਓ ਮੇਲੇ ਦੀਆਂ। ਔਰ ਇਸ ਜੋ ਅੱਜ ਮੇਲਾ ਚੱਲ ਰਿਹਾ, ਇਹਦੀਆਂ ਮੈਂ ਆਪਣੇ ਵੱਲੋਂ ਦਾਸ ਤਰਸੇਮ ਰੁਪਾਣਾ, ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਧਾਨ ਚੀਫ ਕੋਆਰਡੀਨੇਟਰ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।